ਹਾਂ ਬੋਲੂ ਓਏ।
ਹਾਂ।
ਕੱਖ ਪਟਾ ਦੇ ਯਾਰ। ਅੱਜ ਕਿੱਥੇ ਆ?
ਓਏ।
ਕੀ ਕਰਦੀ ਆ?
ਓਏ ਓਏ।
ਪਤੰਗ ਚੜਾਈ ਜਾਂਦੀ।
ਹੈਲੋ।
ਹਾਂ। ਕਿੱਧਰ ਗਿਆ ਗੁਰਦਿਆਲ?
ਓਏ।
ਓਏ।
ਓ।
ਕੀ ਬਣਾਈ ਜਾਨਾ?
ਕੱਖ ਜੇ ਕੱਢਦੇ ਆ ਯਾਰ।
ਕੱਖ?
ਹੋਰ।
ਆਇਆ ਪਿੰਡ ਨਾ ਚੱਲੇ ਕਿਉਂ?
ਕੀ ਕਰਾਂਗੇ ਯਾਰ?
ਹੈਂ?
ਕੀ ਕਰਾਂਗੇ?
ਲਿਆਵਾਂਗੇ ਕੋਈ ਸਿੱਟ।
ਨਾ ਭਰਾਵਾ, ਅੱਜ ਨਹੀਂ ਪੀਂਦੇ।
ਕਿਉਂ ਓਏ?
ਅੱਜ ਤਾਂ ਛੱਡੀ ਹੋਈ ਆ।
ਛੱਡੀ ਆ?
ਹੂੰ।
ਕਿ ਪੈਸੇ ਨਹੀਂ ਹਨਾ?
ਨਾ, ਪੈਸੇ ਵਾਧੂ।
ਅੱਛਾ ਯਾਰ, ਫਿਰ ਤਾਂ ਲਿਆਉਂਦੇ ਯਾਰ, ਅੱਜ ਮੇਰਾ ਵੀ ਜੀ ਜਾ ਕਰੀ ਜਾਂਦਾ।
ਫਿਰ ਲਿਆ ਤੂੰ ਜਾ ਕੇ।
ਅੱਧੇ ਪੈਸੇ ਪਾਉਣੇ ਪੈਣਗੇ ਭਰਾਵਾ।
ਉਹ ਪੈਸੇ ਲੈ ਜੀ।
ਲਿਆ ਫਿਰ ਮੈਨੂੰ ਦੇ ਦੇ, ਬੋਤਲ ਲਿਆਉਣੀ ਕਦੀ ਆ?
ਬੋਤਲ ਹੀ ਲਿਆਈ, ਫਿਰ ਤਾਂ ਪੀਣ ਦਾ ਨਜ਼ਾਰਾ ਹੀ ਆਊਗਾ।
ਊਂ ਤਾਂ ਪਾਣੀ ਆ ਹੁੰਦਾ ਠੇਕੇ ਵਾਲੀ ਦਾ, ਹਨਾ ਓਏ?
ਤੇ ਹੋਰ।
ਜਾਂ ਤਾਂ ਭੈਣ ਕਿਸੇ ਤੋਂ ਦੇਸੀ ਦੂਸੀ ਮਿਲ ਜੇ ਨਾ।
ਤੈਨੂੰ ਆਖਿਆ ਗਾਲ ਲਈਏ 10 ਕਿਲੋ ਗੁੜ, ਤੂੰ ਕਿਹੜਾ ਮਰਦਾ ਹੈ?
ਜਾਂ ਮੇਰੇ ਹੱਥ ਤੋਂ ਬਣਦੀ ਨਹੀਂ ਐ।
ਪਾ ਤਾਂ ਮੈਂ ਦੇਊਂ, ਤੂੰ ਲਿਆ।
ਪੱਕੀ ਗੱਲ ਆ?
ਤੇ ਹੋਰ।
ਆਪਾਂ ਸਮਾਨ ਸਮੂਨ ਵਾਹਵਾ ਪਾਵਾਂਗੇ ਵਿੱਚ।
ਹੋਰ ਇਲਾਇਚੀਆਂ ਲੱਪੇ ਹਨਾ।
ਹਾਂ, ਵਾਹਵਾ ਪਾ ਕੇ ਨਾ ਚੰਗੀ ਬਣਾਵਾਂਗੇ, ਵਿੱਚੋਂ ਪਾ ਕੇ ਨਾ ਤੇਰੇ ਔਲੇ ਊਲੇ। ਖੜ ਜਾ ਪੁੱਤ। ਆਹੋ। ਕੋਈ ਨਹੀਂ, ਆ ਜੂਗੀ।
ਯਾਰ ਇਹਦਾ ਕੱਖਾਂ ਦਾ ਕੋਈ ਜਾਬਤਾ ਦੱਸ ਦੇ।
ਇਹਦਾ ਉਹ ਨਹੀਂ ਸਿੱਟੀ ਹੋਈ ਪਰਾਲੀ।
ਘੱਟ ਪਾਈ ਆ ਯਾਰ, ਚੱਕਤੀ।
ਕਦੇ ਪਰਾਲੀ ਵਾਹਵਾ ਸਿੱਟਣੀ ਸੀ ਉੱਤੇ।
ਤੇ ਹੋਰ।
ਪਰਾਲੀ ਦੇ ਕੱਖ ਨਹੀਂ ਹੁੰਦੇ ਹਣ।
ਤੇ ਤੇਰੇ ਕਿਵੇਂ ਗੁਰਦਿਆਲ ਓਏ ਲਸਣ?
ਮੇਰੇ ਤਾਂ ਬਾਹਲੀ ਚੰਗੀ ਖੜੀ ਆ ਬਈ।
ਅੱਛਾ।
ਹਾਂ, ਮੈਂ ਤਾਂ ਉੱਤੇ ਪਰਾਲੀ ਸਿੱਟਤੀ, ਮੈਂ ਪਰਾਲੀ ਨਹੀਂ ਚੱਕੀ, ਤੁਸੀਂ ਪਰਾਲੀ ਚੱਕਤੀ।
ਆਹੀ ਗੱਲ ਹੈ ਫਿਰ।
ਹਾਂ, ਇਹ ਲਾਉਣ ਸਾਰ ਉੱਤੇ ਪਰਾਲੀ ਮਾਰੇ ਖਾਸੀ।
ਉਹ ਦੇਖੋ ਤੇ ਪਾਈ ਸੀ ਭੈਣ ਚੋਦੀ, ਉਹ ਫੇਰ ਪੱਕਦੀ ਹੋ ਗਿਆ।
ਜਾਂ ਤੂੜੀ ਹੈ।
ਉਹ ਫੇਰ ਵੀ ਹੋ ਗਿਆ ਗੁੱਲੀ ਡੰਡਾ ਆ।
ਇੱਕ ਭਰਾਵਾ ਹੱਥ ਨਹੀਂ ਲਾਉਂਦਾ ਹੈ ਤੂੰ।
ਹੋਰ ਯਾਰ, ਪਹਿਲਾਂ ਕੱਢੇ ਨਹੀਂ।
ਹੁਣ ਆਏ ਹੈ ਕਰਤਾ ਤੇਰਾ ਜ਼ੋਰ ਦੇਤਾ।
ਹੋਰ ਫਿਰ ਕੀ ਕਰਕੇ ਹੁਣ?
ਦਤੂਏ ਨਾਲ ਕੱਢ ਓਏ।
ਨਹੀਂ, ਕਿਰਾਂ ਇਹ ਨਿਕਲ ਗਏ ਨਾ।
ਹੈਂ?
ਕਿਰਾਂ ਮੋਟੇ ਮੋਟੇ ਜੇ ਪੱਟ ਲੈਨੇ ਆ ਨਾ।
ਇਹਦਾ ਭੈਣ ਦੇ ਖਸਮਾ ਕੱਲ ਝੱਲ ਜੀ ਕਰੀ ਜਾਂਦਾ ਓਏ।
ਕੁਛ ਨਹੀਂ ਕਹਿੰਦੀ।
ਓਏ ਹਟ ਜਾ ਭੋਲੂ ਓਏ, ਤੂੰ ਲਸਣ ਪੱਟੇਗਾ। ਅਰੇ ਅਰੇ, ਅਰੇ, ਧੀ ਦੇ ਯਾਰ, ਇੱਕ ਤਾਂ ਨਾ ਡਰਾਈਵਰ ਬੈਠਿਆ ਨਹੀਂ ਜਾਂਦਾ ਯਾਰ।
ਹੋਰ ਯਾਰ, ਗੋਡੇ ਨਹੀਂ ਮੁੜਦੇ ਭੈਣ ਦੀ।
ਕੰਜਰ ਦਾ ਤੂੰ ਤਾਂ ਗੱਭਰੂ ਆ ਯਾਰ।
ਕਿਹੜਾ ਗੱਭਰੂ ਭਰਾਵਾ?
ਐਂ ਕਰਦਾ, ਤੇਰੇ ਨਾਲ ਲਸਣ ਚੋਂ ਕੱਖ ਕਢਾ ਦਿੰਨਾ ਤੇ ਮੇਰੇ ਨਾਲ ਭਰਾਵਾ ਉਹ ਕਰਾ ਦੀਂ ਤੂੰ। ਗੰਢੇ ਉਹ ਲਾਉਣੇ ਮੈਂ। ਨਾ ਓਏ, ਹਟ ਜਾ।
ਗੰਢੇ ਲਾਏ ਨਹੀਂ ਹਲੇ, ਲੇਟ ਨਹੀਂ ਹੋ ਗਿਆ?
ਮੈਂ ਦੋ ਭੰਤੇ ਲਾਉਣਾ ਬਾਈ।
ਦੋ ਕਿਹੜੇ?
ਹੁਣ ਇੱਕ ਤਾਂ ਅਗੇਤੇ ਲਾਤੇ।
ਅੱਛਾ।
ਹੁਣ ਪਛੇਤੇ ਲਾਉਂਗਾ।
ਅੱਛਾ।
ਇੱਕ ਤੇਰਾ ਬੀ ਵਾਸਤੇ ਉਹ ਡੱਕ ਜੇ ਲਾਉਣੇ ਆ।
ਨਾ ਯਾਰ, ਉਹ ਤਾਂ ਗਿਆ ਟਾਈਮ।
ਡੱਕਾਂ ਦਾ।
ਤੇ ਹੋਰ।
ਅੱਛਾ ਜੀ। ਹੋ ਜਾਣਗੇ ਯਾਰ, ਕੀ ਆਂਹਦੇ ਆ?
ਚੱਲ ਦੇਖ ਲੈ ਭਾਈ।
ਹੈਂ? ਹਟ ਜਾ ਯਾਰ। ਐਂ ਕਰੀਂ ਓਏ, ਮੈਂ ਤਾਂ ਨਾ ਸਕੂਟਰ ਕੱਢ ਲਾ ਤੇ ਚੱਲ ਓਏ।
ਚੱਲਦੇ ਆ ਫਿਰ, ਹੋ ਜਾਂਦੇ ਹੋਰ ਟਾਈਮ।
ਨਾਲੇ ਬਿੰਦ ਤਾਸ ਤੇ ਲਾ ਆਵਾਂਗੇ ਝੁੱਟੀ।
ਹਾਂ ਯਾਰ, ਤਾਸ ਵਾਹਵਾ ਚਿਰ ਹੋ ਗਿਆ ਖੇਡੀ ਨਹੀਂ।
ਹੈਂ?
ਉਹ ਤਾਸ ਨਹੀਂ ਖੇਡੀ, ਵਾਹਵਾ ਚਿਰ ਹੋ ਗਿਆ।
ਹੋਰ ਸੱਥ 'ਚ ਚੱਲਾਂਗੇ।
ਹਾਂ, ਉੱਥੇ ਕੁੱਟਾਂਗੇ।
ਹਾਂ, ਉੱਥੇ ਕੁੱਟਾਂਗੇ ਬੇਗੀ। ਇੱਕ ਹੋਰ ਆ ਓਏ। ਉੱਥੋਂ ਦੀ ਬੁੜਗਾ ਵੜਗਾ ਨਾ ਉਹਦੇ ਸੱਥ ਵਿੱਚ ਦੀ।
ਬੜੀਆਂ।
ਹੈਂ? ਨਾ ਯਾਰ। ਲਾ ਆਵਾਂਗੇ 10 ਮਿੰਟ। ਕੀ ਹੋ ਗਿਆ ਕਿ ਦਮ ਚੜ੍ਹ ਗਿਆ?
ਗੁਰਦਿਆਲ, ਬੈਠਿਆ ਨਹੀਂ ਜਾਂਦਾ ਯਾਰ।
ਕੰਜਰ ਦਾ ਉਹ ਲੈ ਲਿਆ ਕਰ ਚਮਚਾ ਭੁੱਕੀ ਦਾ ਓਏ।
ਲੋਟ ਨਹੀਂ ਆਉਂਦੀ।
ਕਿਉਂ?
ਪਤਾ ਨਹੀਂ ਕੀ ਗੱਲ ਹੈ।
ਗੱਲ ਨੂੰ ਤਾਂ ਕੀ ਆ, ਪੈਸੇ ਨਹੀਂ ਲਾਉਂਦਾ। ਹੈਂ?
ਗੱਲ ਤਾਂ ਪੈਸਿਆਂ ਦੀ ਹੈ।
ਤੇ ਫੇਰ ਪੈਸੇ ਲਾਇਆ ਕਰ ਭਾਈ, ਰੁਪਈਏ। ਕੰਜਰ ਦਾ ਬਾਹਲਾ ਕੱਖ ਕਰ ਲਿਆ, ਇੰਨਾ ਕੀ ਆਖ ਯਾਰ।
ਹੋਰ ਯਾਰ, ਬਾਹਲਾ ਹੋ ਗਿਆ ਉੱਤੋਂ ਦੀ ਕੰਮ ਹੈ ਨਾ। ਹੋ ਜੂ ਇਹ ਲਸਣ ਜੀ?
ਲਸਣ ਤਾਂ ਹੋ ਜੂ, ਕੱਖ ਕੱਢਿਆ ਗਿਆ ਹੁਣ, ਹੋ ਜੂ, ਹੋਰ ਕੀ ਆ। ਅਰੇ, ਅਰੇ, ਮੈਂ ਤਾਂ ਯਾਰ ਪਿਸ਼ਾਬ ਕਰ ਆਵਾਂ ਓਏ।
ਜਾ ਆ, ਜਾ ਆ।
ਹੈਂ? ਆਏ।
ਜਵਾਕ ਨੂੰ ਕਿੱਧਰ ਲਈ ਫਿਰਦਾ ਤੂੰ ਨਾਲ?
ਉਹ ਮਗਰ ਆ ਗਿਆ ਕੰਜਰ ਦਾ।
ਚੱਲ ਕੰਮ ਸਿੱਖ ਲੂਗਾ।
ਕੰਮ ਸਿੱਖਣ ਨੂੰ ਤਾਂ ਕੀ ਭੈਣ ਦੀ ਫੁੱਦੀ ਗਾਹਾਂ ਦੀ ਮਸ਼ੀਨ ਚਲਾਉਣੇ ਆ ਵੀ ਤੂੜੀ ਵਾਲੀ ਤੇ ਲੱਗ ਰਹੇ ਆ।
ਚੱਲ ਕੱਖ ਕੰਡਾ ਤਾਂ ਕਢਾ ਦਿੰਦਾ।
ਹਾਂ, ਕੱਖ ਕੰਡਾ ਕਢਾ ਤੂੰ, ਜਿਹੜੀ ਗੱਲ ਆ।
ਐਂ ਕਰ ਭੋਲੂ, ਆ ਕੱਖ ਬਾਹਰ ਸਿੱਟ ਆ। ਉਹ ਉੱਥੇ ਸਿੱਟ ਆ ਬਾਹਰ। ਹਾਂ, ਜਿਹੜੇ ਪੱਟੇ ਪਏ ਆ।
ਐਂ ਕਰੋ ਡਰਾਈਵਰਾ। ਏਦੂੰ ਇੱਕ ਛੋਟਾ ਜਵਾਕ ਹੈਗਾ, ਮੈਂ ਉਹਨੂੰ ਨਾ ਲਿਆਵਾਂ ਜਾ ਕੇ?
ਗੋਦੀ ਵਾਲੇ ਨੂੰ?
ਹਾਂ।
ਇਹਦਾ ਸਾਲਾ ਕਿਹੜਾ ਕੰਮ ਦਿੰਦਾ ਯਾਰ।
ਇੱਕ ਭੈਣ ਦੇ ਯਾਰ ਦਾ ਮੂਤ ਹੀ ਨਹੀਂ ਉਤਰਦਾ ਹੈ ਯਾਰ ਡਰਾਈਵਰਾ ਕੋਈ।
ਐਂ ਚੱਲ ਨਾ, ਉਦੋਂ ਬਾਹਲੀ ਖਾਨਾ।
ਹੈਂ?
ਓਏ ਉਦੋਂ ਬਾਹਲੀ ਖਾ ਜਾਨਾ।
ਹੋਰ, ਅਰੇ, ਧੀ ਦੇ ਯਾਰ ਦੇ ਦਾ ਮਸਾਂ ਉਤਰਿਆ ਓਏ।
ਮੂਤ ਤਾਂ ਆਇਆ?
ਹਾਂ, ਮੂਤ ਤਾਂ ਆਇਆ, ਤਾਂ ਐਵੇਂ ਥੋੜ੍ਹਾ ਜਿਹਾ ਹੀ ਆ।
ਚੱਲ ਕੋਈ ਨਹੀਂ।
ਲੈ ਮੈਨੂੰ ਫੜਾ ਦੇ ਤੂੰ। ਬੈਠਾ ਤਾਂ ਜਾਂਦਾ ਨਹੀਂ ਇੱਕ। ਚੱਲ ਤੇਰੇ ਨਾਲ ਪਿੰਡ ਝੁੱਟੀ ਲਵਾ ਦਿੰਦਾ।
ਤੇਰੇ ਵੀ ਗੋਡੇ ਦੁਖਦੇ ਆ ਯਾਰ।
ਤੇ ਹੋਰ ਕੰਜਰਾ, ਜਦੋਂ ਸੋਡੇ ਦੁਖਦੇ, ਮੇਰੇ ਨਾ ਦੁਖਣਗੇ?
ਪਹਿਲਾਂ ਹੁੰਦੀਆਂ ਸੀ ਯਾਰ ਡਰਾਈਵਰਾ ਬੀੜੀਆਂ ਲੋਕਾਂ ਦੀਆਂ, ਹਨਾ ਓਏ?
ਹੋਰ ਯਾਰ।
ਹੁਣ ਤਾਂ ਹਟ ਗਈਆਂ ਭਾਈ।
ਕੋਈ ਕੰਮ ਨਹੀਂ ਕਰਕੇ ਰਾਜੀ ਭਰਾਵਾ।
ਹਾਂ।
ਆਪ ਤੋਂ ਨਹੀਂ ਹੁੰਦਾ ਭੈਣ ਦਾ ਲੰਨ, ਕੀ ਕਰੀਏ।
ਹਾਂ। ਅੱਗੇ ਹਾੜ੍ਹੀ ਆ ਗਈ ਭਾਈ, ਦਾਤੀਆਂ ਦੇ ਦੰਦੇ ਕਢਾ ਲਿਓ, ਹਨਾ?
ਹੋਰ।
ਕਿੰਨੀਆਂ ਕਿੰਨੀਆਂ ਦਾਤੀਆਂ ਹੁੰਦੀਆਂ, ਫਿਰ ਬੇੜਾਂ ਵੱਟੀ ਜਾਂਦੇ ਸਿਆਲ ਚ। ਹੁਣ ਤਾਂ ਬੇੜਾਂ ਦਾ ਟਾਈਮ ਹੁੰਦਾ ਇਸ ਵੇਲੇ, ਆਹ ਰੁੱਤ ਚ ਆ ਕੇ ਤਾਂ।
ਹੋਰ ਪੂਰਾ ਹੁੰਦਾ ਜ਼ੋਰ।
ਬਟੇਰ ਲਿਆਉਂਦੇ ਭੈਣ ਦੇ ਯਾਰ ਦੀ, ਜੋਕਾਂ ਚਿੰਬੜੀ ਜਾਂਦੀਆਂ ਨਾ ਓਏ।
ਤੇ ਹੋਰ ਵੱਢੀ ਹੈ ਤੂੰ?
ਡਰਾਈਵਰ ਤੇਰੀ ਯਾਦ ਆ ਓਏ?
ਹੋ।
ਕੋਈ ਨਾ ਜੋਕਾਂ ਬਾਹਲੀਆਂ ਤੇ ਕੰਜਰ ਦਿਆ।
ਹੋਰ
ਯਾਦ ਆ ਤੇਰੇ ਉਹ ਗੱਲ?
ਹੋਰ ਮਸਾਂ ਲਾਹੀ।
ਹਾਂ। ਭੈਣ ਦੇ ਯਾਰ ਦੀਆਂ ਕਿ 200 ਦੇ ਹਿਸਾਬ ਨਾਲ ਵੱਟ ਲੋ ਕਿ ਕਿੱਲੇ ਦੀਆਂ, ਅੱਗੇ 200 ਭਰੀ ਦੇ ਹਿਸਾਬ ਨਾਲ।
ਨਿਕਲ ਆਉਂਦੀ ਭਾਈ ਉਦੋਂ।
ਹਾਂ। ਜਾਂ ਭਾਈ ਉਦੋਂ ਪਰਾਲੀ ਰੱਖ ਲੈਂਦੇ ਬਾਹਲੇ ਘਰ ਤਾਂ ਝੋਨੇ ਦੀ, ਉਹਦੇ ਨਾਲ ਪਰ ਹਾਂ, ਉਹ ਹੱਥ ਵੱਢਦੀ ਸੀ ਭੈਣ ਦੇ ਯਾਰ ਦੀ।
ਪਰਾਲੀ ਤਾਂ ਯਾਰ ਹੱਥ ਵੱਢੀ ਜਾਂਦੀ ਹੈ ਨਾ।
ਹਜੇ ਬਟੇਰ ਘੱਟ ਵੱਢਦੀ ਸੀ।
ਹਾਂ।
ਕੁਛ ਭਾਈ ਹੁਣ ਸੇਮ ਸੂਮ ਵੀ ਹੈ ਹੀ ਨਹੀਂ, ਬਟੇਰ ਕਿੱਥੋਂ ਆਊ? ਹੈਂ?
ਹੋਰ।
ਇਹ ਤਾਂ ਹੋਰ ਕਰ ਓਏ।
ਕਿਵੇਂ?
ਮੈਂ ਨਾ ਸਵਾਹ ਸਿੱਟ ਦੇ ਖਾਸੀ।
ਕੱਖਾਂ ਤੇ ਤਾਂ ਨਹੀਂ ਲੋਟ ਆਉਂਦੀ।
ਨਹੀਂ, ਆ ਪੱਟ ਕੇ ਓਏ ਕੱਖ।
ਹੂੰ।
ਕੱਖ ਪੱਟ ਕੇ।
ਐਂ ਕਰਦੇ ਆ।
ਤੇ ਤੂੰ ਗੰਡਾਸਾ ਦੇਖਿਆ, ਨਾਗ ਵਰਗੀ ਹੋ ਜੂ ਭੈਣ ਚੋਦੀ। ਮੈਂ ਤਾਂ ਹੀ ਕਰਦਾ ਨਾ ਭਰਾਵਾ।
ਕਿੰਨੀ ਕੁ ਲਾ ਰੱਖੀ ਆ ਓਏ?
ਮੈਂ ਲਾ ਰੱਖਿਆ ਕੱਟ ਚਾਰ ਪੰਜ ਮੰਜਿਆਂ ਦਾ ਥਾਂ ਲਾ ਰੱਖਿਆ। ਖਾਣ ਨੂੰ ਮੁੱਕਦੀ ਨਹੀਂ ਯਾਰ।
ਵਧੀਆ ਚੱਲ।
ਹਨਾ?
ਆ ਇਹਨੂੰ ਗਾਹ ਪੈ ਗਿਆ, ਕੁਛ ਹੁੰਦਾ ਤਾਂ ਨਹੀਂ ਯਾਰ?
ਨਾ, ਇਹਨੂੰ ਕਿੰਨੇ ਤਾਂ ਤੜਕੇ ਨੂੰ ਖੜੀ ਹੋ ਜੂ।
ਹਾਂ, ਹਨਾ?
ਹਾਂ। ਬਾਕੀ ਮਾੜਾ ਬਚਾ ਕੇ ਜਾਂ ਵਿਚਾਲੇ ਜੇ ਪੈਰ ਧਰ ਲਿਆ ਕਰ।
ਸੁਰਤ ਜੀ ਆ ਗਈ ਹੁਣ ਇਹਨੂੰ।
ਹਾਂ, ਜਿਵੇਂ ਆਪਾਂ ਨੂੰ ਨਹਾਤੇ ਤੋਂ ਆ ਜਾਂਦੀ ਸੀ ਭਾਈ, ਇਹਨਾਂ ਨੂੰ ਆ ਗਈ ਸੁਰਤ।
ਅੱਖੀ ਵਾਲੇ ਹੋ ਗਏ ਯਾਰ।
ਚੱਲ ਕੱਢ ਦੇਗਾ, ਕੀ ਲੱਗਦਾ।
ਕੋਈ ਜਵਾਕ ਜਿਹਾ ਆ ਜੇ ਨਾ ਕੰਜਰ ਦਾ।
ਸਕੂਲ ਗਿਆ ਓਏ?
ਹੋਰ।
ਚੰਗਾ ਪੜ੍ਹਦਾ?
ਲਾਈ ਜਾਂਦਾ ਡੰਗ।
ਉਹ ਗੁਰਦਿਆਲ।
ਆਓ।
ਆ ਜਾ, ਚੱਲ ਗਏ ਯਾਰ।
ਕਿਵੇਂ ਭੋਲਿਆ ਓਏ?
ਠੀਕ ਆ।
ਲੈ ਆ ਗਿਆ ਭਰਾਵਾ ਮੇਰਾ ਸਾਥੀ ਬੇਲੀ।
ਆ ਜਾ, ਚੱਲ ਗਏ ਆਪਾਂ।
ਬਹਿ ਜਾ। ਕਿੱਧਰੋਂ ਆਇਆ ਓਏ ਧੱਕੇ ਖਾਂਦਾ?
ਹੈਂ?
ਕਿੱਧਰੋਂ ਆਇਆ?
ਘਰੋਂ ਹੀ ਆਇਆ ਮੈਂ ਤਾਂ।
ਅੱਛਾ, ਨੀਰਾ ਚਾਰਾ ਪਾਇਆ ਹੈ?
ਹੋਰ।
ਵਿਹਲਾ ਹੁਣ?
ਪਹਿਲਾਂ ਆ ਜਾਂਦਾ ਕੰਜਰ ਦਿਆ।
ਚੱਲ ਗਏ ਵੇ ਸਾਥ ਚ ਤਾਸ ਕੁੱਟ ਕੇ ਗਏ 10 ਮਿੰਟ।
ਹੋਰ ਮੈਂ ਤਾਂ ਤੈਨੂੰ ਉਡੀਕੀ ਗਿਆ।
ਚੱਲਦੇ ਆ ਫਿਰ ਡਰਾਈਵਰ ਨਾਲ, ਮੈਂ ਤਾਂ ਲੱਗ ਗਿਆ ਕੱਖ ਜੇ ਕਢਾਉਣਾ। ਮੈਂ ਕਿਹਾ ਆਥਣ ਜਾ ਹੋਇਆ, ਨਾਲੇ ਇਹਦੇ ਕਨੋਂ ਹੀ ਪੀ ਲਾਂਗੇ ਅੱਜ।
ਪਊਆ, ਹਾਂ।
ਹੈਂ, ਨਾਲੇ ਅੱਜ ਬਚ ਜੂ ਹੱਥ ਨਾਲ ਹੀ।
ਹਾਂ।
ਹੈਨਾ?
ਹਾਂ, ਡਰਾਈਵਰਾ ਦੇਂਗਾ ਓਏ।
ਕੋਈ ਨਹੀਂ, ਲੈ ਮੰਗਾਉਨੇ ਆ।
ਐਂ ਕਰੋ ਡਰਾਈਵਰਾ। ਆ ਸਾਡਾ ਕੰਜਰ ਦੇ, ਆਥਣ ਜਾ ਪਿਆ ਹੋਇਆ ਪਿਆ, ਲਈ ਆਓ ਛਿੱਟਾ।
ਭਾਈ ਇੱਕ ਤਾਂ ਰੋਸਟਡ ਜਿਹਾ ਫੜ ਲਿਆ ਕਦੇ।
ਹੈਂ?
ਰੋਸਟਡ ਜਿਹਾ ਨਹੀਂ?
ਰੋਸਟਡ ਨਾ, ਭੈਣ ਦੀ ਕਲੇਜੀ ਲਿਆ ਦੇ ਬੱਕਰੇ ਦੀ।
ਹਾਂ।
ਜਾਊਗਾ ਯਾਰ, ਇਹਦਾ ਐਡਾ ਵੱਡਾ ਕੰਮ ਕਰਾਉਣੇ ਆ।
ਇਹਦਾ ਇੱਕ ਪੈਗ ਲਵਾ ਦੇ ਆਪਾਂ ਨੂੰ, ਉਹੀ ਬਹੁਤ ਆ।
ਐ ਕਰੇ ਭੁੱਲਿਆ, ਹੱਥ ਨੇ ਜੇ ਤਾਂ ਬਹਾਨੇ ਨਾਲ ਅਗਲੇ ਦੇ ਘਰੇ ਵਗ ਜੇ।
ਹੂੰ। ਹੂੰ।
ਵੈਸਾ ਪੇਗ ਲਾਉਂਦਾ ਮਰਿਆ, ਬਹਾਨਾ ਜਿੱਥੇ ਜਾਂਦਾ ਨੀਚਾ।
ਅੱਛਾ।
ਹਾਂ।
ਬੰਡ ਤੇ ਮਾਰੂ ਅਗਲਾ।
ਐ ਤਾਂ ਕਿਉਂ ਮਰੂ ਯਾਰ। 4 ਕੁ ਵਜੇ ਵਗ ਜੇ ਭੁੱਲਿਆ।
ਹੈਂ?
4 ਕੁ ਵਜੇ ਵਗ ਜੇ।
ਕਿੱਥੇ?
ਕਿਸੇ ਦੇ ਘਰੇ ਵਗ ਜਾ ਜਿਹੜਾ ਪੀਂਦਾ ਬੰਦਾ।
ਤੇ ਆਪਾਂ ਤਾਂਸ ਖੇਡਣ ਜਾਂਦੇ ਨਹੀਂ ਹੁਣ?
ਤਾਂ ਕਿਤੇ ਚੱਲਦੇ ਆ ਯਾਰ।
ਉਹ ਮਕੰਦ ਦਾ ਸੁਨੇਹਾ ਆਇਆ ਸੀ ਯਾਰ।
ਕਿਵੇਂ ਓਏ?
ਉਹ ਕਹਿੰਦਾ ਮੈਂ ਕੱਲਾ ਬੈਠਾਂਗਾ, ਆ ਜਾ ਸਾਥ ਚ।
ਕੱਲਾ ਬੈਠਾ?
ਹੋਰ।
ਆਏ ਨਹੀਂ ਕਦੇ ਅੜ ਗਿਆ ਸੀ ਤਾਂ।
ਕਹਿੰਦਾ ਮੈਂ ਡੀਕੀ ਜਾਂਦਾ, ਕਹਿੰਦਾ ਮੁੜ ਕੇ ਦਿਨ ਛਿਪ ਜੂ।
ਕਦੇ ਦੋਨੋਂ ਕਹੇ ਕਹਿਣਾ ਹੀ ਕਹੇ ਕੱਛੂ ਕੁੰਮਾ ਤਾਂ ਬਾਈ ਆਪਦੀ ਚਾਲ ਹੀ ਚੱਲੂਗਾ।
ਹੂੰ।
ਹਾਂ।
ਕਿਹਾ ਸੀ ਮੈਨੂੰ। ਉਹ ਕਹਿੰਦਾ ਜੈਲਾ ਵੀ ਨਹੀਂ ਆਇਆ, ਕਹਿੰਦਾ ਜੈਲਾ ਗਾਹਾਂ ਖੂਨਣ ਗਿਆ ਹੋਇਆ।
ਅੱਛਾ।
ਹੋਰ।
ਅਰੇ ਅਰੇ, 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 ਯਾਰ ਦੇ ਦਾ। ਆਏ ਭੋਲੇ, ਇੱਕ ਤਾਂ ਬੈਠਾ ਨਹੀਂ ਜਾਂਦਾ ਯਾਰ।
ਹੂੰ।
ਹੂੰ।
ਹੋਰ।
ਧੀ ਦੇ ਯਾਰ ਦਾ।
ਕੱਢ ਲੈ ਤਾਂ ਡਰਾਈਵਰ ਓਏ, ਆਪ ਤਾਂ ਬਹਿ ਗਿਆ ਤੂੰ।
ਕੱਢੀ ਜਾਨਾ।
ਹੋਰ।
ਬਸ ਪੱਟ ਤੇ।
ਕੀ ਪੱਟ ਤੇ?
ਆ ਫੋਨ ਜਿਹਾ ਕਿਹਦਾ ਆਈ ਜਾਂਦਾ ਯਾਰ?
ਦੇਖ ਚੱਕ ਕੇ।
ਪਤਾ ਨਹੀਂ ਕੌਣ ਆ ਯਾਰ।
ਇਹ ਰਿਸ਼ਤੇਦਾਰਾਂ ਦਾ ਹੀ ਨਾ ਹੋਵੇ, ਲਸਣ ਮੰਗਦਾ ਹੋਵੇ।
ਕਮੈਂਟ ਬੋਲੀ ਨਾ ਓਏ।
ਹੂੰ।
ਹੈਲੋ, ਹਾਂਜੀ। ਉਸ ਨਹੀਂ, ਵਿਹਲਾ ਫਿਰਦਾ। ਹੋਰ? ਹਾਂ, ਕੀ ਬਣਦਾ ਹੈ? ਕੀ ਬਣੀ ਜਾਂਦਾ ਹੈ? ਨਾਲੇ ਕਹਿੰਦਾ ਆਉਂਦਾ ਨਹੀਂ ਮੈਂ ਅੱਜ। ਤੂੰ ਕਿਹਾ ਫਿਰ ਨਾ, ਨਾਲੇ ਕਹਿੰਦੇ ਕਿ ਰਹੂਗਾ। ਅੱਛਾ, ਫਿਰ ਕਦੋਂ ਕੁ ਆਉਣਾ ਹੈ? ਚੱਲ ਪੁੱਛ ਕੇ ਲਾਈਂ ਫਿਰ। ਚੰਗਾ, ਦੇਖ ਲਾ। ਚੱਲ ਤੇਰੀ ਮਰਜ਼ੀ ਹੈ। ਹੈਂ? ਚੰਗਾ। ਕੀ ਸੁਣਦਾ ਓਏ ਕੰਜਰ ਦਿਆ?
ਕੌਣ ਸੀ ਉਹ ਡਰਾਈਵਰ?
ਇਹ ਤਾਂ ਬਾਹਰੋਂ ਸੀ ਕੋਈ। ਆ ਦਾਤੀ ਜੀ ਕਰੋ ਭੁੱਲਿਆ।
ਆਵਾਜ਼ ਹੀ ਬੜੀ ਵਧੀਆ ਹੋਈ।
ਅੱਛਾ।
ਹੋਰ ਮੱਠੀ ਮੱਠੀ ਜੀ। ਹੈਂ?
ਗੁਰਦਿਆਲ ਕਿੱਧਰ ਗਿਆ?
ਗੁਰਦਿਆਲ ਤਾਂ ਇੱਥੇ ਹੀ ਗਿਆ ਹੋਊ ਪਿਸ਼ਾਬ ਪਸ਼ੂਬ ਕਰਨ। ਉਹ ਤੋਂ ਕਿੱਥੇ ਖੜੀ ਦਾ, ਉਹ ਤਾਂ ਗੇੜੇ ਦੇਈ ਜਾਂਦਾ ਸੂਣ ਵਾਲੀ ਮੈਂਹ ਮੈਨੂੰ।
ਸਹੀ ਗੱਲ ਹੈ ਤੇਰੀ।
ਇਹ ਕੌਣ ਸੀ ਉਹ ਡਰਾਈਵਰ?
ਓਏ, ਇਹ ਤਾਂ ਬਾਹਰੋਂ ਸੀ ਕੋਈ ਲਿਆਜੀ।
ਹੈਂ?
ਉਹ ਬਾਹਰੋਂ ਸੀ ਕੋਈ ਲਿਹਾਜੀ, ਉਹ ਹੁੰਦੇ ਆ ਪਰਦੇ ਵਾਲੇ ਬੰਦੇ।
ਕੰਜਰ ਦਿਆ, ਬੜਾ ਹੁਸ਼ਿਆਰ ਆ ਤੂੰ ਤਾਂ ਯਾਰ।
ਹੋਰ।
ਤੇਰੀ ਕਰਾਵਾਂ ਗੱਲ?
ਕਿਹਦੇ ਨਾਲ ਹੋਏ?
ਕਰਾ ਦਿਆਂਗੇ ਕਿਸੇ ਨਾਲ।
ਕਰਾ ਦੀ ਫਿਰ। ਹੂੰ।
ਕੋਈ ਨੀ, ਕਰਾ ਦਿਆਂਗੇ।
ਕਦੋਂ ਕਰਾਏਂਗਾ?
ਨੰਬਰ ਲੈ ਕੇ ਦੇਊਂ ਤੈਨੂੰ।
ਪੱਕੀ ਗੱਲ ਆ?
ਤੇ ਫਿਰ।
ਫਿਰ ਲੈ, ਫਿਰ ਹੁਣੀ ਲੈ ਲਾ ਉਹ, ਮੈਂ ਤਾਂ ਕਹਿਣਾ।
ਹੈਂ?
ਹੁਣੀ।
ਲੈ ਲਾਂਗੇ।
ਕਦੋਂ ਲਏਗਾ? ਉਬਲਾ ਚੁਬਲੀ ਤਾਂ ਹੁਣ ਹੋ ਰਹੀ ਆ ਯਾਰ।
ਤੰਗ ਹੋ ਰਿਹਾ?
ਹੋਰ। ਹੂੰ।
ਕੋਈ ਨੀ, ਕਰਦੇ ਆ ਯਾਰ ਤਾਂ ਤੇਰਾ।
ਕੀ ਕਰੇਂਗੇ ਜਾਬਤਾ ਦੇਖ ਲੈ ਜਾਂ ਤਾਂ ਫਿਰ ਦਾੜੀ ਕੰਜਰ ਦੇ ਆਏਗਾ ਤਾਂ ਕਰਾਈ ਹੈ।
ਉਹ ਵੀ ਉਹ ਕਿਵੇਂ ਸੁਣੀ ਜਾਂਦੀ ਹੈ।
ਹੈਂ, ਦਾੜੀ ਓਏ।
ਹੋਰ ਲਿਆਉਂਦਾ ਕਿ?
ਹੈਂ, ਫਿਰ ਲਿਆਵਾਂਗੇ, ਫਿਰ ਕੀ ਹੁੰਦਾ।
ਕਹਿੰਦੇ ਜਬੀ ਤਾਂ ਚੰਗੀ ਹੋ ਰਹੀ ਹੈ ਡਰਾਈਵਰ ਦੇ, ਲੈ ਕੇ ਜਾਇਆ ਕਰੀਏ ਰੋਕੋ ਯਾਰ, ਕੋਈ ਗਾਂ ਸੂਈ ਹੈ ਸਾਡੀ। ਅਰੇ ਅਰੇ, ਕਿਹੜਾ ਬੈਠ ਭੋਲਾ ਭੋਲਿਆ ਓਏ।
ਹੋ।
ਇੱਥੇ ਲੱਗ ਹੀ ਰਿਹਾ ਉਦੋਂ ਦਾ ਕੰਜਰਾ।
ਤੇ ਹੋਰ ਉਹ ਕਹਿੰਦਾ ਮੈਂ ਆਉਣਾਗਾ।
ਉਹ ਡਰਾਈਵਰ ਤਾਂ ਤੈਨੂੰ ਭਾਗ ਗਿਆ ਮਾਰ ਕੇ ਪੰਪ।
ਦੇਖੋ ਕੀ ਇਹ ਲਈ ਆਵੇ ਘੁੱਟ।
ਅੱਛਾ, ਕੰਜਰ ਦਾ ਘੁੱਟ ਦਾ ਮਾਰੇ ਲੱਗ ਰਿਹਾ ਓਏ।
ਤੇ ਹੋਰ ਹੁਣ ਉੱਥੇ 100 ਰੁਪਿਆ ਲੱਗਦਾ ਯਾਰ।
ਇਹ ਵੀ ਤੇਰੀ ਲੋਟ ਆ।
ਵਧੀਆ ਤੇ 100 ਰੁਪਿਆ ਲੱਗਦਾ, ਇੱਥੋਂ ਦੋ ਪੇਗ ਲਾ ਕੇ ਟੱਪ ਜਾਂਗੇ।
ਹੈ। ਮੋਟੇ ਮਾਰੇ ਹਨਾ ਧਰ ਕੇ।
ਹਾਂ, ਡਬਲ।
ਬੋਤਲ ਨੂੰ ਹਿਲਾ ਦੇ।
ਤੇ ਹੋਰ।
ਚੱਲ ਗਿਆ ਆਪਾਂ ਕੇ ਸੱਥ ਚ।
ਕਿੱਥੇ? ਚੱਲ ਫਿਰ ਚੱਲ ਗਏ ਤੇ ਆਹ ਫਿਰ ਇਹਦੇ ਬਣੀ ਬਾਲਟੀ।
ਪਾਲਟੀ ਦੇਖੀ ਜਾਊ, ਹੱਥ ਨੇ ਜਾ ਜਾਂਗੇ, ਕਹਾਂਗੇ ਲਾਸਨ ਚੋਂ ਕੱਖ ਵਟਾਈ ਸੀ ਭਰਾਵਾ, ਲਵਾ ਸਾਨੂੰ ਛਿੱਟ ਛਿੱਟ।
ਅੱਛਾ।
ਤੇ ਹੋਰ।
ਹੋਰ ਆਈਂ ਕਰਾਂਗੇ।
ਮੈਂ ਹੈ।
ਕਹਿ ਦਿਆਂਗੇ ਅਸੀਂ ਤਾਂ ਤੇਰੀ ਝੱਗ ਤੇ ਮੁੱਲ ਵੀ ਨਹੀਂ ਲੈਤੀ।
ਆਹੋ।
ਹੂੰ।
ਸ਼ੁਕਰ ਆਪਾਂ, ਹਾਂ ਸਹੀ ਗੱਲ, ਆਪਾਂ ਬਾਅਦ ਤਾਂ ਲੱਗ ਜਾਂਗੇ ਵੀ ਸਾਨੂੰ ਪਿਆ ਉਹ ਨਾ ਕਹਿੰਦਾ।
ਹਾਂ, ਵੀ ਅਸੀਂ ਆ ਮਰਲਾ ਥਾਂ ਦਾ ਕੱਖ ਕੱਢਤਾ।
ਕੀ ਲੈਣ ਗਿਆ?
ਪਤਾ ਨਹੀਂ, ਕਹਿੰਦਾ ਸੀ ਮੈਂ ਲਿਆਉਣਾਗਾ। ਫਿਰ ਦੇਖੋ ਨੀਰਾ ਨਾ ਪਾਉਣ ਲੱਗ ਗਿਆ ਵੇ ਗਾਂ ਨੂੰ।
ਨੀਰਾ ਅਰੇ ਅਰੇ, ਇੱਕ ਤਾਂ ਭੈਣ ਦੇ ਜ਼ਿਆਦਾ ਬੈਠੇ ਨਹੀਂ ਆਂਦਾ ਯਾਰ ਭੋਲਿਆ, ਆਏ ਥੱਕ ਗਏ ਯਾਰ ਜਮਾਂ ਹੀ।
ਹਾਂ। ਹੂੰ ਹੂੰ।
ਤੂੰ ਵੀ।
ਤੇ ਹੋਰ ਆ ਕੱਖ ਕੱਢਦੇ ਕੱਢਦੇ ਹੁਣ ਥੱਕ ਹੀ ਗਏ, ਪੈਰ ਜੇ ਸੌਂ ਜਾਂਦੇ ਆ।
ਹਾਂ, ਪੈਰ ਸੌ ਜਾਂਦੇ ਜਾਂ ਸਿਰ ਨੂੰ ਚੱਕਰ ਦੇ ਲੱਗ ਜਾਂਦੇ ਨਾ।
ਹਾਂ।
ਬੈਠੇ ਬੈਠਿਆਂ ਦੇ।
ਹੂੰ ਹੂੰ। ਹੋਰ ਫਿਰ?
ਹੈ।
ਹੋਰ ਕੀ ਕਰਗੇ ਹੁਣ?
ਕੀ ਕਰਨਾ, ਵਿਹਲੇ ਆ ਸਿਆਲ ਚ, ਹੁਣ ਕੀ ਕਰਨਾ, ਪਹਿਲਾਂ ਵਾਲਾ ਕੰਮ ਤਾਂ ਹੈ ਨਹੀਂ ਵੀ ਸਿਆਲ ਚ ਲੱਗ ਜਾਓ ਭਾਈ ਬੇੜਾਂ ਵੱਟਣਾ।
ਹੂੰ।
ਹਨਾ, ਅੱਗੇ ਗਾੜੀ ਦੀ ਕਰਦੇ ਤਿਆਰੀ।
ਤੇ ਅੱਜ ਨੂੰ ਤਾਂ ਕੋਠੇ ਡੱਟ ਦਿੰਦੇ ਸੀ ਬੇੜਾਂ ਵੱਟ ਵੱਟ।
ਹਾਂ, ਭੋਲੇ ਤੇਰੇ ਯਾਦ ਆ ਕਿ ਆਪਾਂ ਪਿੱਛੇ ਉਦੋਂ ਕਣਕ ਬਾਹਲੀ ਕੁਤਰੀ ਸੀ ਤੇ ਤੂੰ ਉੱਥੇ ਬੇੜੀ ਤੋੜ ਦਿੰਦਾ ਸੀ ਰਾਹ ਚ ਤੁਰਿਆ ਆਉਂਦਾ ਨਾ।
ਹੂੰ ਹੂੰ। ਤੇ ਹੋਰ ਵਜਣ ਲੱਗਦਾ ਸੀ ਜਦੋਂ ਸਿਰ 'ਚ ਖੁੱਭਦੀ ਸੀ ਜਦੋਂ।
ਥੱਕ ਗਿਆ ਸੀ ਉਦੋਂ, ਕਹਿੰਦੇ ਕਿਤੇ ਹਟਣਾ ਨਹੀਂ ਕਿਸੇ ਨੇ ਹੜੰਬੇ ਤੋਂ।
ਹਾਂ।
ਤੋ ਲਿਆਉਂਦਾ ਤੌੜਾ ਪਾਣੀ ਦਾ ਭਰ ਕੇ ਨਲਕੇ ਤੋਂ ਦੇਖ।
ਤੇ ਹੋਰ।
ਕੋਈ ਉਹ ਲੱਗਦਾ ਨਹੀਂ ਸੀ ਨਾ ਉਹ ਕੋਈ ਦਾਣਿਆਂ ਤੇ।
ਤੇ ਹੋਰ ਦਾਣਿਆਂ ਵਾਲਾ ਬੜਾ ਔਖਾ ਕੰਮ ਸੀ ਨਾ।
ਦਾਣਿਆਂ ਵਾਲਾ ਤਾਂ ਭੈਣ ਦਾ ਯਾਰ ਬੱਠਲ ਸਿਰ ਤੇ ਹੀ ਰਹਿੰਦਾ। ਅਗਲਾ ਜਾਣ ਕੇ ਲੱਗ ਜਾਂਦਾ ਪੰਡਾਂ ਤੇ ਜਾਂ ਬੇੜਾ ਵੱਢਣਾ।
ਪੰਡਾਂ ਤੇ ਐ ਹੁੰਦਾ ਸੀ ਵੀ ਤੋਰਾ ਫੇਰਾ ਕਰੀ ਜਾਵਾਂਗੇ।
ਤੋਰਾ ਫੇਰਾ ਕਰੀ ਜਾਵਾਂਗੇ, ਦਮ ਆ ਜਾਂਦਾ।
ਵੀ ਕਦੇ ਪਿਸ਼ਾਬ ਕਰਨ ਬਹਿ ਗਏ, ਕੁਛ ਕਦੇ ਬਹਿ ਗਏ, ਦਾਣਿਆਂ ਤੇ ਬੰਦਾ ਹਟ ਨਹੀਂ ਸਕਦਾ।
ਦੇਖ ਲਾ ਉਹ ਸਾਲ ਨਾ ਤੂੰ ਯਕੀਨ ਨਹੀਂ ਮੰਨਣਾ, ਧਰਮੋ ਧਰਮ ਦੀ ਗੱਲ ਆ, ਮੇਰੇ ਨਾ ਸਿਰ ਤੋਂ ਭੁੱਲਿਆ। ਮੈਂ ਗੱਜਣ ਕੀ ਕਣਕ ਮੈਂ ਕਢਾਈ ਭਾਈ। ਮੈਂ ਬੱਠਲ ਢੋਂਦਾ ਸੀਗਾ ਸਿਰ ਤੋਂ। ਤੇ ਹੋਰ ਮੈਂ ਬਚਿੱਤਰ ਕੀ ਮੈਂ ਕਢਾਈ। ਚਾਰ ਪੰਜ ਘਰਾਂ ਨਾਲ ਬੀੜੀ ਤੇ ਭਰਾਵਾ ਮੇਰੇ ਨਾ ਸਿਰ ਤੋਂ ਬਾਲ ਉੱਡ ਗਏ, ਦੇਖ ਲੈ ਤੂੰ ਯਕੀਨ ਮੰਨੀ। ਐਨੇ ਬੱਠਲ ਚੱਕੇ।
ਹਾਂ, ਉਹ ਬੱਠਲਾਂ ਨੇ ਧਸਿਆ, ਤੂੰ ਵੀ ਕਿਰਾਂ ਤਾਂ ਭੱਜ ਗਿਆ ਸੀਗਾ।
ਮੈਂ ਤਾਂ ਆਪ, ਮੈਂ ਤਾਂ ਪਿਸ਼ਾਬ, ਮੈਂ ਕਿਹਾ ਪਿਸ਼ਾਬ ਕਰਕੇ ਆਉਣਾ, ਹਨੇਰਾ ਆਇਆ ਸੀਗਾ, ਮੂੰਹ ਸੋਝਲਾ ਜਿਹਾ। ਪੇਕ ਜਿਹਾ ਲੱਗਾ ਸੀ, ਮੈਂ ਤਾਂ ਭਰਾਵਾ ਬਾਹਣੋ ਬਾਹਣੀ ਹੋ ਗਿਆ। ਕੋਈ ਡਿੱਗ ਪਿਆ ਕਰਾਂ, ਖੜਾ ਹੋ ਜਾ ਕਰਾਂ, ਡਿੱਗ ਪਿਆ ਕਰਾਂ, ਖੜਾ ਹੋ ਜਾ ਕਰਾਂ।
ਹਾਂ।
ਮੈਂ ਕਿਹਾ ਦੇਖੀ ਜਾਊ, ਲੈਣੀ ਦੇ ਦੇਈ ਨੇ ਘਰ ਲੈ ਲਿਆ ਮੈਂ ਤਾਂ।
ਇੱਕ ਆਪਣੇ ਨਾ ਉਹ ਬੁੜ੍ਹਾ ਜਿਹਾ ਹੁੰਦਾ ਸੀ, ਦੇਖ ਲੈ।
ਹਾਂ, ਉਹ ਬੁੜ੍ਹਾ ਜਿਹਾ।
ਸਾਲ ਕੱਢੇ ਉਹਨੇ।
ਬੜਾ ਪਿਆਕੜ ਹੁੰਦਾ ਸੀ ਨਾ ਉਹ।
ਹਾਂ।
ਉਹ ਦੇਖ ਲੈ ਤੂੰ, ਦਾਰੂ ਤੋਂ ਬਿਨਾਂ ਉਹਦੇ ਕੋਲ ਕੰਜਰ ਕੋਲ ਕੋਈ ਗੱਲ ਹੀ ਨਾ ਹੁੰਦੀ।
ਨਾ।
ਅਖੇ ਦਾਰੂ ਪਿਆ ਦਿਓ, ਕਿ ਦਾਰੂ ਪਿਆ ਦਿਓ।
ਦਾਰੂ ਤਾਂ ਉਹ ਆਥਣੇ ਪੀਂਦਾ ਸੀ, ਫਿਰ ਥੱਕ ਜਾਂਦਾ ਸੀ, ਬੁੜ੍ਹਾ ਬੰਦਾ।
ਹਾਂ, ਬੁੜ੍ਹਾ ਸੀਗਾ।
ਸਾਰੇ ਘਰਾਂ ਨਾਲ ਕੰਮ ਕਰਾਉਂਦਾ ਸੀ।
ਸਾਰੇ ਨੇ ਆਪਣੇ ਪੰਜੇ ਘਰਾਂ ਨਾਲ ਦੇਖ ਲੈ, ਉਹ ਸਾਰਾ ਦਿਨ ਲੱਗਿਆ ਰਹਿੰਦਾ।
ਹਾਂ।
ਤੜਕੇ ਤੋਂ ਆ ਜਾਂਦਾ। ਤੇ ਡੋਲੂ ਵੀ ਉਹਦੇ ਕੋਲੇ ਜਮਾਂ ਛੋਟਾ ਸੀ, ਦੇਖ ਲੈ ਦੁੱਧ ਨੂੰ ਪਾਈਏ ਕਾਲਾ।
ਪਾਈਏ ਵਾਲਾ।
ਬਸ ਉਹਨੇ ਓਲ ਚ ਜਾਣਾ ਗਲਾਸ ਦੁੱਧ ਦਾ ਚਾਹ ਵਾਸਤੇ, ਤੜਕੇ ਵਾਸਤੇ।
ਹਾਂ।
ਮੁੜ ਕੇ ਉਦੂੰ ਬਾਅਦ ਇੱਥੇ ਹੀ ਆ ਜਾਂਦਾ ਆਪਣੇ ਘਰੇ।
ਮੁੜ ਕੇ ਇੱਥੇ ਹੀ ਪੀਂਦਾ ਸਾਰਾ ਦਿਨ ਚਾਹ ਪਾਣੀ ਰੋਟੀ।
ਸਾਰਿਆਂ ਦੇ ਦੇਖ ਲੈ ਸਬਜ਼ੀ ਲਵਾਉਂਦਾ, ਨੀਰਾ ਚਾਰਾ ਬਜਾਉਂਦਾ। ਹਨਾ?
ਅੱਜ ਨੂੰ ਆ ਕੱਖ ਨਹੀਂ ਹੁੰਦੇ ਸੀ ਜੇ ਉਹ
ਇਹ ਕੱਖ ਕਿੱਥੇ ਹੁੰਦੇ ਸੀ, ਡਰਾਈਵਰ ਹੱਥ ਨਹੀਂ ਲਾਉਂਦਾ।
ਹਾਂ।
ਭੈਣ ਦੇ ਯਾਰ ਕੋਲੇ 10 ਰੁਪਏ ਆ ਜਾਣ, ਫਿਰ ਤਾਂ ਮੋਟਰਸਾਈਕਲ ਤੋਂ ਲੱਤ ਨਹੀਂ ਲਾਹੁੰਦਾ, ਹਨਾ ਓਏ?
ਹਾਂ, ਤੇ ਜੇ ਨਾ ਹੋਣ ਫਿਰ ਮਰੇ ਕੁੱਤੇ ਮੈਨੂੰ
ਫਿਰ ਪਿਆ ਰਹਿੰਦਾ। ਹੁਣ ਇਹਦੇ ਕੋਲੇ ਰੁਪਈਏ ਹਨ ਨੇ, ਪਤਾ ਨਹੀਂ ਕਿੱਧਰੋਂ ਆ ਗਏ ਤੇ ਵੱਜਦਾ ਹੈ। ਹੁਣ ਲੱਤ ਹੀ ਨਹੀਂ ਲਾਹੁੰਦਾ ਹੈ ਮੋਟਰਸਾਈਕਲ ਤੋਂ।
ਕੱਢ ਨਾ ਲੱਗੇ ਆਪਾਂ।
ਸਾਰਾ ਦਿਨ। ਹੈਂ?
ਗੁਰਦਿਆਲਾ।
ਕਿਉਂ, ਕੋਈ ਕਿ ਲੱਗ ਗਈ ਆਪਾਂ?
ਕੁੰਡੀ ਲਾ ਦਿੰਨੇ ਆ ਮੈਂ ਤਾਂ ਕਹਿੰਦਾ।
ਮੈਂ ਕਹਿੰਦਾ ਦੇਖ ਲੈ, ਰਿਸ਼ਕੇ ਵਾਲਾ ਕੋਈ 500 ਦੇ ਦੋ ਨੋਟ।
ਆਪੇ ਪਿਆ ਰਹੂ ਮੰਜੜੇ 'ਚ।
ਆਪਣਾ ਤਾਂ ਸਿਆਲ ਸੌਖਾ ਲੰਘੂਗਾ।
ਹੋਰ ਨਾਲੇ ਆਪੇ ਟਿਕਿਆ ਰਹੂਗਾ।
ਜਾਂ ਭੋਲਿਆ ਹੋਰੂ ਕਰਦੇ ਆ। ਸਿਆਲੋ ਸਿਆਲ ਵਿਹਲੇ ਕੰਜਰ ਦਾ ਕੋਈ ਮੱਘੀ ਪਾ ਲਿਆ ਕਰਕੇ।
ਮੱਘੀ ਯਾਰ ਆਊ ਨਾ ਕੋਈ ਫੜਾ ਦੇ।
ਉਹਨੂੰ ਕੀ ਫੜਨਾ ਕਰਾਂਗੇ, ਅਸੀਂ ਤਾਂ ਪੀਣ ਵਾਸਤੇ ਬਣਾਉਂਦੇ ਸੀ, ਨਾਲੇ ਕੋਈ ਬੋਤਲ ਦੇ ਦਿਆ ਕਰਾਂਗੇ।
ਦੇਖ ਲੈ ਫਿਰ।
ਹੈਂ?
ਦੇਖ ਲੈ, ਲਿਆਵਾਂਗੇ।
ਸਿਆਲੋ ਸਿਆਲ ਚਲਾ ਲੈਨੇ ਆ ਕੰਮ ਯਾਰ। ਸੀਜ਼ਨ ਵਧੀਆ ਲੱਗੂ ਆਪਣਾ।
ਤੇ ਹੋਰ।
ਹਨਾ? ਡਰਾਈਵਰ ਓਏ, ਆ ਜਾ ਖਾਂ ਯਾਰ।
ਉਹ ਪਾ ਲਿਆ ਜੇ ਲਿਆਏਗਾ।
ਲਿਆ ਦੇ ਛੱਟੇ ਯਾਰ, ਭੋਲੇ ਨੂੰ ਲਵਾ ਦੇ। ਇਹਨੇ ਬਣਾਈ ਆ ਉਹ ਭੋਲਿਆ। ਬਣਾਈ ਆ ਇਹਨੇ।
ਫਿਰ ਤਾਈਓ ਲਸਣ ਤੇ ਲਾਉਂਦਾ ਕਿ ਮੈਂ ਪਿਆ ਦੂੰ ਜਾਈ ਜੀ ਤੁਸੀਂ।
ਹਾਂ। ਮੈਂ ਵੀ ਇਹ ਬਹਾਨਾ ਜਿਹਾ ਲੈ ਕੇ ਆਇਆ ਸੀ। ਮੈਂ ਕਿਹਾ ਚੱਲ ਲਾ ਲਾਂਗੇ ਛਿੱਟੇ ਤੋਂ। ਓਏ ਆ ਜਾ।
ਓਏ ਨਹੀਂ, ਮੈਂ ਤੇ ਭੋਲਾ ਤਾਂ ਜਾਣੇ ਆ ਬਾਈ।
ਕਿ ਜਾਗੇ ਅਸੀਂ? ਉਹ ਨਹੀਂ ਆਉਂਦਾ ਹੈਗਾ।
ਉਹ ਨੂੰ ਕਰਦੇ ਆ ਓਏ। ਥੱਬਾ ਇੱਥੇ ਜਵੀ ਤਾਂ ਖੜੀ ਆ, ਵੱਢ ਕੇ ਇੱਥੇ ਸੁੱਟ ਦਿੰਨੇ ਆ। ਕਹਿੰਦੇ ਆਹ ਦੇਖ ਅਸੀਂ ਕੱਖ ਕੱਢੇ ਕਿੰਨੇ ਤੇਰੇ ਆਉਂਦੇ ਨੂੰ।
ਹਾਂ।
ਹਨਾ?
ਹਾਂ, ਦਾਤੀ ਨਹੀਂ ਹੈਗੀ।
ਦਾਤੀ ਇੱਥੇ ਤਾਂ ਤਗਾਇਆ ਪਿਆ ਸੀ ਯਾਰ।
ਦੇਖ ਲਾ, ਹੀ ਖਲਿਆਰ ਦਿੰਦੇ ਨੇ।
ਇਹ ਖਲਿਆਰ ਦੇ ਫਿਰ ਜਾ। ਇਹ ਖਲਿਆਰ ਦੇ।
ਉਹ ਪੱਟਿਆਂ ਦਾ ਵੀ ਦੀਂਹਦਾ ਹੀ ਆ ਕੱਖ ਤਾਂ।
ਐ ਹੋ ਜੂ, ਬਾਹਲੇ ਪੱਟੇ ਆ ਭੋਲੇ ਹੋਰਾਂ ਨੇ।
ਵੀ ਬਾਹਲੇ ਕੱਖ ਸੀ।
ਹਾਂ, ਕੰਜਰ ਦੇ ਉਹ ਨਾ ਸਿੱਟੀ ਪਰਾਲੀ ਦੇਖ ਲੈ ਵਿੱਚ।
ਤੇ ਹੋਰ।
ਵੀ ਤੂੰ ਪਰਾਲੀ ਗਾਲ ਦੇ ਕੰਜਰ ਦਿਆ।
ਪਰਾਲੀ ਸਿੱਟੀ ਹੁੰਦੀ ਕੱਖ ਹੁੰਦਾ ਹੀ ਨਹੀਂ ਸੀ।
ਹਾਂ।
ਹੁਣ ਮਾਰੀ ਜਾਊਗਾ ਇਹ 'ਚ ਹੱਥ ਸਾਰਾ।
ਆਹ, ਮਾਰੀ ਜਾਊ ਮੱਥਾ।
ਇਹ ਦੁਬਾਰੇ ਫੇਰ ਹੋ ਜਾਣਗੇ।
ਇਹ ਹੱਥ ਤਾਂ ਲਾਉਂਦਾ ਨਹੀਂ ਯਾਰ।
ਹੋਰ ਚੱਲ ਗਏ ਫਿਰ ਆਪਾਂ ਸੱਥ 'ਚ?
ਹੈਂ?
ਚੱਲ ਗਏ ਫਿਰ ਮੰਗਾਂ।
ਚੱਲ ਆਪਾਂ ਵੀ ਫਿਰ ਕੀ ਕਰਨਾ ਯਾਰ।
ਆ ਚੱਲ ਗਏ ਯਾਰ ਫਿਰ।
ਚੱਲ। ਆਹ, ਚਲੋ ਭੋਲਿਆ।
ਆ ਜਾ, ਆਪੇ ਕੱਢ ਲੂਗਾ।